ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਖਡੂਰ ਸਾਹਿਬ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਖੜੇ ਸੀਗੇ। ਸਾਰਿਆਂ ਦਾ ਧੰਨਵਾਦ, ਕਿਉਂਕਿ ਉਹਨਾਂ ਨੂੰ ਵੱਡੀ ਲੀਡ ਤੇ ਜਿਤਾਉਣ ਲਈ ਮਾਝੇ ਤੇ ਮਾਲਵੇ ਤੇ ਦੁਆਬੇ ਵਾਲਿਆਂ ਦਾ ਸਾਰਿਆਂ ਦਾ ਧੰਨਵਾਦ। ਤੇ ਹੁਣ ਜਿਹੜੇ ਪ੍ਰਧਾਨ ਮੰਤਰੀ ਬਾਜੇਕੇ ਭਗਵੰਤ ਸਿੰਘ ਮੇਰੇ ਪਿਤਾ ਜੀ ਆ, ਉਹ Gidderbaha ਤੋਂ ਖੜਨਗੇ ਵੋਟਾਂ 'ਚ। ਤੁਸੀਂ ਉਹਨਾਂ ਨੂੰ ਵੱਡੀ ਲੀਡ ਤੇ ਜਿਤਾਉਣਾ ਹੈ ਵੋਟਾਂ 'ਚ। ਜੇ ਸਾਰਿਆਂ ਦਾ ਪਿਆਰ ਰਿਹਾ, ਉਹ ਵੋਟਾਂ 'ਚ ਜ਼ਰੂਰ ਖੜਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਖਡੂਰ ਸਾਹਿਬ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਖੜੇ ਸੀਗੇ। ਸਾਰਿਆਂ ਦਾ ਧੰਨਵਾਦ, ਕਿਉਂਕਿ ਉਹਨਾਂ ਨੂੰ ਵੱਡੀ ਲੀਡ ਤੇ ਜਿਤਾਉਣ ਲਈ ਮਾਝੇ ਤੇ ਮਾਲਵੇ ਤੇ ਦੁਆਬੇ ਵਾਲਿਆਂ ਦਾ ਸਾਰਿਆਂ ਦਾ ਧੰਨਵਾਦ। ਤੇ ਹੁਣ ਜਿਹੜੇ ਪ੍ਰਧਾਨ ਮੰਤਰੀ ਬਾਜੇਕੇ ਭਗਵੰਤ ਸਿੰਘ ਮੇਰੇ ਪਿਤਾ ਜੀ ਆ, ਉਹ Gidderbaha ਤੋਂ ਖੜਨਗੇ ਵੋਟਾਂ 'ਚ। ਤੁਸੀਂ ਉਹਨਾਂ ਨੂੰ ਵੱਡੀ ਲੀਡ ਤੇ ਜਿਤਾਉਣਾ ਹੈ ਵੋਟਾਂ 'ਚ। ਜੇ ਸਾਰਿਆਂ ਦਾ ਪਿਆਰ ਰਿਹਾ, ਉਹ ਵੋਟਾਂ 'ਚ ਜ਼ਰੂਰ ਖੜਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਮੰਤਰੀ ਬਾਜੇਕੇ ਲੜਨਗੇ ਜ਼ਿਮਨੀ ਚੋਣ Gidderbaha ਤੋਂ। ਇਹ ਹੁਣੇ-ਹੁਣੇ ਇੱਕ ਜਾਣਕਾਰੀ ਉਹਨਾਂ ਦੇ ਪੁੱਤਰ ਆਕਾਸ਼ਦੀਪ ਸਿੰਘ ਬਾਜੇਕੇ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਰਾਹੀਂ ਸਾਂਝੀ ਕੀਤੀ ਹੈ ਇੱਕ ਵੀਡੀਓ ਰਾਹੀਂ। ਜਿਵੇਂ ਲੋਕਾਂ ਨੇ ਖਡੂਰ ਸਾਹਿਬ ਦੇ ਵਿੱਚ ਜੋ ਇਲੈਕਸ਼ਨ ਹੋਈ, ਉੱਥੇ ਅੰਮ੍ਰਿਤਪਾਲ ਸਿੰਘ ਨੂੰ ਬਹੁਤ ਸਾਰਾ ਪਿਆਰ ਦਿੱਤਾ ਲੋਕਾਂ ਨੇ, ਤੇ ਜੋ ਪੰਜਾਬ ਸਰਕਾਰ ਨੇ ਉਹਨਾਂ ਤੇ ਐਨਐਸਏ ਲਾਈ ਹੈ ਉਸ ਦੇ ਵਿਰੁੱਧ ਆਵਾਜ਼ ਬੁਲੰਦ ਕੀਤੀ, ਕਿਉਂਕਿ ਉਹਨਾਂ ਨੂੰ ਐਨਐਸਏ ਲਾ ਕੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਰੱਖਿਆ ਹੋਇਆ ਹੈ, ਨਜਾਇਜ਼ ਰੱਖਿਆ ਹੋਇਆ ਹੈ। ਐਡਾ ਵੱਡਾ ਕਸੂਰ ਤਾਂ ਹੈ ਨਹੀਂ ਉਹਨਾਂ ਦਾ, ਠੀਕ ਹੈ। ਬਹੁਤ ਹੀ ਭੋਲੇ ਭਾਲੇ ਸਿੱਖ ਹੈ ਪ੍ਰਧਾਨ ਮੰਤਰੀ ਬਾਜੇਕੇ, ਉਸ ਦੀਆਂ ਗੱਲਾਂ ਵੀ ਇੱਕ ਭੋਲੇ ਇਨਸਾਨ ਵਾਲੀਆਂ ਨੇ। ਅਸੀਂ ਵੀ ਬੇਨਤੀ ਕਰਦੇ ਹਾਂ ਕਿ ਪ੍ਰਧਾਨ ਮੰਤਰੀ ਬਾਜੇਕੇ ਦੇ ਉਸ ਦੇ ਪਰਿਵਾਰ ਦਾ ਵੱਧ ਤੋਂ ਵੱਧ ਸਾਥ ਦਈਏ ਆਉਣ ਵਾਲੇ ਇਲੈਕਸ਼ਨ Gidderbaha ਦੇ ਵਿੱਚ, ਤੇ ਉਹਨਾਂ ਨੂੰ ਵੱਡੀ ਲੀਡ ਦੇ ਨਾਲ ਜਿਤਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਖਡੂਰ ਸਾਹਿਬ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਖੜੇ ਸੀਗੇ। ਸਾਰਿਆਂ ਦਾ ਧੰਨਵਾਦ, ਕਿਉਂਕਿ ਉਹਨਾਂ ਨੂੰ ਵੱਡੀ ਲੀਡ ਤੇ ਜਿਤਾਉਣ ਲਈ ਮਾਝੇ ਤੇ ਮਾਲਵੇ ਤੇ ਦੁਆਬੇ ਵਾਲਿਆਂ ਦਾ ਸਾਰਿਆਂ ਦਾ ਧੰਨਵਾਦ। ਤੇ ਹੁਣ ਜਿਹੜੇ ਪ੍ਰਧਾਨ ਮੰਤਰੀ ਬਾਜੇਕੇ ਭਗਵੰਤ ਸਿੰਘ ਮੇਰੇ ਪਿਤਾ ਜੀ ਆ, ਉਹ Gidderbaha ਤੋਂ ਖੜਨਗੇ ਵੋਟਾਂ 'ਚ। ਤੁਸੀਂ ਉਹਨਾਂ ਨੂੰ ਵੱਡੀ ਲੀਡ ਤੇ ਜਿਤਾਉਣਾ ਹੈ ਵੋਟਾਂ 'ਚ। ਜੇ ਸਾਰਿਆਂ ਦਾ ਪਿਆਰ ਰਿਹਾ, ਉਹ ਵੋਟਾਂ 'ਚ ਜ਼ਰੂਰ ਖੜਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਖਡੂਰ ਸਾਹਿਬ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਖੜੇ ਸੀਗੇ। ਸਾਰਿਆਂ ਦਾ ਧੰਨਵਾਦ, ਕਿਉਂਕਿ ਉਹਨਾਂ ਨੂੰ ਵੱਡੀ ਲੀਡ ਤੇ ਜਿਤਾਉਣ ਲਈ ਮਾਝੇ ਤੇ ਮਾਲਵੇ ਤੇ ਦੁਆਬੇ ਵਾਲਿਆਂ ਦਾ ਸਾਰਿਆਂ ਦਾ ਧੰਨਵਾਦ। ਤੇ ਹੁਣ ਜਿਹੜੇ ਪ੍ਰਧਾਨ ਮੰਤਰੀ ਬਾਜੇਕੇ ਭਗਵੰਤ ਸਿੰਘ ਮੇਰੇ ਪਿਤਾ ਜੀ ਆ, ਉਹ Gidderbaha ਤੋਂ ਖੜਨਗੇ ਵੋਟਾਂ 'ਚ। ਤੁਸੀਂ ਉਹਨਾਂ ਨੂੰ ਵੱਡੀ ਲੀਡ ਤੇ ਜਿਤਾਉਣਾ ਹੈ ਵੋਟਾਂ 'ਚ। ਜੇ ਸਾਰਿਆਂ ਦਾ ਪਿਆਰ ਰਿਹਾ, ਉਹ ਵੋਟਾਂ 'ਚ ਜ਼ਰੂਰ ਖੜਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਮੰਤਰੀ ਬਾਜੇਕੇ ਲੜਨਗੇ ਜ਼ਿਮਨੀ ਚੋਣ Gidderbaha ਤੋਂ। ਇਹ ਹੁਣੇ-ਹੁਣੇ ਇੱਕ ਜਾਣਕਾਰੀ ਉਹਨਾਂ ਦੇ ਪੁੱਤਰ ਆਕਾਸ਼ਦੀਪ ਸਿੰਘ ਬਾਜੇਕੇ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਰਾਹੀਂ ਸਾਂਝੀ ਕੀਤੀ ਹੈ ਇੱਕ ਵੀਡੀਓ ਰਾਹੀਂ।
ਜਿਵੇਂ ਲੋਕਾਂ ਨੇ ਖਡੂਰ ਸਾਹਿਬ ਦੇ ਵਿੱਚ ਜੋ ਇਲੈਕਸ਼ਨ ਹੋਈ, ਉੱਥੇ ਅੰਮ੍ਰਿਤਪਾਲ ਸਿੰਘ ਨੂੰ ਬਹੁਤ ਸਾਰਾ ਪਿਆਰ ਦਿੱਤਾ ਲੋਕਾਂ ਨੇ, ਤੇ ਜੋ ਪੰਜਾਬ ਸਰਕਾਰ ਨੇ ਉਹਨਾਂ ਤੇ ਐਨਐਸਏ ਲਾਈ ਹੈ, ਉਸ ਦੇ ਵਿਰੁੱਧ ਆਵਾਜ਼ ਬੁਲੰਦ ਕੀਤੀ, ਕਿਉਂਕਿ ਉਹਨਾਂ ਨੂੰ ਐਨਐਸਏ ਲਾ ਕੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਰੱਖਿਆ ਹੋਇਆ ਹੈ, ਨਜਾਇਜ਼ ਰੱਖਿਆ ਹੋਇਆ ਹੈ। ਐਡਾ ਵੱਡਾ ਕਸੂਰ ਤਾਂ ਹੈ ਨਹੀਂ ਉਹਨਾਂ ਦਾ, ਠੀਕ ਹੈ। ਬਹੁਤ ਹੀ ਭੋਲੇ ਭਾਲੇ ਸਿੱਖ ਹੈ ਪ੍ਰਧਾਨ ਮੰਤਰੀ ਬਾਜੇਕੇ, ਉਸ ਦੀਆਂ ਗੱਲਾਂ ਵੀ ਇੱਕ ਭੋਲੇ ਇਨਸਾਨ ਵਾਲੀਆਂ ਨੇ। ਅਸੀਂ ਵੀ ਬੇਨਤੀ ਕਰਦੇ ਹਾਂ ਕਿ ਪ੍ਰਧਾਨ ਮੰਤਰੀ ਬਾਜੇਕੇ ਦੇ ਉਸ ਦੇ ਪਰਿਵਾਰ ਦਾ ਵੱਧ ਤੋਂ ਵੱਧ ਸਾਥ ਦਈਏ ਆਉਣ ਵਾਲੇ ਇਲੈਕਸ਼ਨ Gidderbaha ਦੇ ਵਿੱਚ ਤੇ ਉਹਨਾਂ ਨੂੰ ਵੱਡੀ ਲੀਡ ਦੇ ਨਾਲ ਜਿਤਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।